Hello ਜੀ, Sat SHREE AAKAL, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਵੀਡੀਓ ਪਸੰਦ ਆਉਂਦੀ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਆਪਾਂ ਨੇ ਧਾਰਾਂ ਚੋਤੀਆਂ, ਪੱਠੇ ਪਾਤੇ, ਆਹ ਲੈ ਕੇ ਜਾਣਾ ਮੱਥਾ ਟੇਕਣ ਨੂੰ। ਬਾਕੀ ਹਲੇ ਕੰਮ ਮੁੱਕਣੇ ਪਿਆ ਤੇ ਆਪਾਂ ਤਿਆਰ ਹੋ ਗਏ, ਆਪਾਂ ਮੱਥਾ ਟੇਕਣ ਜਾਣਾ। ਸਹਿਜਪ੍ਰੀਤ ਜਾਊਗਾ ਮੇਰੇ ਨਾਲ, ਜਸਕਰਨ ਨੇ ਵੀ ਜਾਣਾ ਸੀਗਾ। ਜਸਕਰਨ ਪਤਾ ਨਹੀਂ ਕੀ ਹੋਇਆ, ਪਤਾ ਨੀ ਬਿਮਾਰ, ਬੁਖਾਰ ਚੜ ਗਿਆ, ਪਤਾ ਨਹੀਂ ਕੀ ਹੋ ਗਿਆ, ਜਾਂ ਜੀ ਉਲਟੀਆਂ ਜਿਹੀਆਂ ਕਰੀ ਜਾਂਦਾ ਸਵੇਰ ਦਾ ਹੀ। ਤੇ ਫਿਰ ਮੈਂ ਕਿਹਾ ਤੂੰ ਰਹਿਣ ਦੇ, ਉਹਨੇ ਵੀ ਜਾਣਾ ਤਾਂ ਸੀਗਾ। ਫਿਰ ਹੁਣ ਨਹੀਂ, ਉਹ ਨਹੀਂ ਜਾ ਰਿਹਾ, ਅਸੀਂ ਦੋਵੇਂ ਜਾ ਰਹੇ ਹਾਂ। ਕੀ ਹੋ ਗਿਆ ਉਹਨੂੰ? ਬਾਕੀ ਮੈਂ ਥੋੜੀ ਚਾਹ ਪੀਣ ਲੱਗੀ ਸੀ, ਨਹਾ ਕੇ ਠੰਡ ਲੱਗਦੀ, ਚਾਹ ਪੀ ਕੇ ਫਿਰ ਚੱਲਦੇ ਹਾਂ। ਬਣੇ ਰਹੋ ਬਲੌਗ ਦੇ ਨਾਲ, ਜੇ ਉੱਥੇ ਵੀਡੀਓ ਬਣੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਸਾਹਿਬ ਨੂੰ ਸਾਹਿਬ ਹੈਲੋ, ਇਹਦਾ ਪੇਪਰ ਇਹਨੇ ਆ ਕੇ ਪੜ੍ਹਨਾ, ਆਪਾਂ ਜਾਇਆ ਹੀ ਫਟਾਫਟ।
ਦਾਲਾਂ ਬਾਰਾਂ।
ਪਾਇਆ ਉਹਨਾਂ ਨੇ ਉਹਦੇ ਉਹਦੇ ਪਤੀ ਕੜਾਹੀ 'ਚ ਪਈਆਂ ਨੇ। ਉਹ ਨਹੀਂ ਗੀ ਹੈਗੀ ਮੇਰੇ ਕੋਲ ਕੈਨੀ, ਉਧਰ ਆ ਕੈਨੀ ਲੈ ਕੇ ਆਉਣੇ ਵਾਲੀ ਆ, ਤਿੰਨ ਕਿਲੋ ਵਾਲੀ ਕੈਨੀ ਫੜ ਲਾ ਉਧਰੋਂ। ਤਾਂ ਲੈਣੀ ਚਾਹ? ਚੱਲ ਫਿਰ ਚੱਲ।
ਲਓ ਜੀ, ਇੱਥੇ ਆਪਾਂ ਪਹੁੰਚ ਗਏ ਸੀਗੇ ਮਾਤਾ ਰਾਣੀਆਂ ਦੇ ਮੱਥਾ ਟੇਕਣ ਅਤੇ ਆਪਾਂ ਨੂੰ ਦਿਨ ਚੜ੍ਹ ਗਿਆ ਸੀ ਕਿਉਂਕਿ ਪਸ਼ੂਆਂ ਦਾ ਕੰਮ ਕਰਕੇ ਆਉਣਾ ਸੀਗਾ। ਫਿਰ ਦੁੱਧ ਵਗੈਰਾ ਪਾ ਕੇ, ਪੱਠੇ ਵਗੈਰਾ ਪਾ ਕੇ ਫਿਰ ਆਏ ਸੀਗੇ। ਅਤੇ ਪਹਿਲਾਂ ਸਵੇਰੇ ਸਵੇਰੇ ਬਹੁਤ ਜ਼ਿਆਦਾ ਭੀੜ ਹੁੰਦੀ ਆ, ਪਰ ਜਦੋਂ ਅਸੀਂ ਗਏ ਸੀਗੇ ਉਦੋਂ ਭੀੜ ਘੱਟ ਸੀਗੀ, ਮੱਥਾ ਬਹੁਤ ਵਧੀਆ ਟੇਕ ਹੋ ਗਿਆ। ਸਵੇਰੇ ਜੇ ਸਾਝਰੇ ਜਾਂਦੇ ਫਿਰ ਤਾਂ ਲਾਈਨ 'ਚ ਲੱਗਣਾ ਪੈਂਦਾ। ਹੁਣ ਤਾਂ ਥੋੜ੍ਹੇ ਜਿਹੇ ਸੀਗੇ, ਕੋਈ ਕੋਈ ਆ ਰਿਹਾ ਸੀਗਾ ਮੱਥਾ ਟੇਕਣ, ਬਾਕੀ ਸਭ ਲੋਕ ਟੇਕ ਗਏ ਸੀਗੇ। ਇਹ ਮਾਤਾ ਰਾਣੀ ਆਪਣੇ ਪਿੰਡ ਦੇ ਵਿੱਚ ਹੀ ਨੇ, ਪਿੰਡ ਤੋਂ ਮਤਲਬ ਬਾਹਰ ਬਾਹਰ ਨੇ ਖੇਤਾਂ 'ਚ। ਅਤੇ ਬਹੁਤ ਰੌਣਕ ਲੱਗੀ ਹੋਈ ਸੀਗੀ ਇੱਥੇ, ਡੀਜਾ ਚੱਲ ਰਿਹਾ ਸੀਗਾ, ਨਾਲ ਢੋਲ ਵਜਾ ਰਿਹਾ ਸੀਗਾ ਇੱਕ ਭਾਈ। ਫਿਰ ਉਹ ਮੈਂ ਆਵਾਜ਼ ਬੰਦ ਕਰਤੀ ਸੀਗੀ, ਮੈਂ ਕਿਹਾ ਕਿਤੇ ਕਾਪੀਰਾਈਟ ਨਾ ਆ ਜਾਵੇ, ਕਾਪੀਰਾਈਟ ਆ ਹੀ ਜਾਂਦਾ ਵੈਸੇ ਤਾਂ ਜਦੋਂ ਹੈ ਨਾ ਡੀਜਾ ਵਗੈਰਾ ਚੱਲਦਾ ਹੋਵੇ, ਤਾਂ ਕਰਕੇ ਬੰਦ ਕਰਤਾ ਸੀਗਾ। ਅਤੇ ਫਿਰ ਮੱਥਾ ਟੇਕਣ ਤੋਂ ਬਾਅਦ ਇੱਥੇ ਆਪਾਂ ਨੇ ਮਿੱਟੀ ਕੱਢੀ, ਮਿੱਟੀ ਕੱਢ ਕੇ ਫਿਰ ਚਾਹ ਪੀਤੀ। ਅਤੇ ਉਸ ਤੋਂ ਬਾਅਦ ਫਿਰ ਮਾਤਾ ਰਾਣੀ ਦਾ ਮੱਥਾ ਟੇਕਣ ਤੋਂ ਬਾਅਦ ਫਿਰ ਆ ਗਏ ਸੀਗੇ ਗੁਰਦੁਆਰਾ ਸਾਹਿਬ। ਇਹ ਹੈਗਾ ਬਾਬਾ ਸੁੰਦਰ ਦਾਸ ਜੀ ਦਾ ਸਥਾਨ। ਫਿਰ ਇੱਥੇ ਮੱਥਾ ਟੇਕਿਆ। ਅਤੇ ਇਹ ਦੇਖੋ ਸਾਡੇ ਗੁਰਦੁਆਰਾ ਸਾਹਿਬ ਦਾ ਹਾਲ ਬਹੁਤ ਵਧੀਆ ਬਣ ਗਿਆ। ਇੱਥੇ ਟਾਈਲਾਂ ਲਾ ਕੇ ਨਾ ਬਹੁਤ ਵਧੀਆ ਬਣਾ ਤਾ, ਐਨ ਉੱਚਾ ਚੱਕਤਾ ਇੱਧਰਲੇ ਫਰਸ਼ ਨਾਲੋਂ, ਬਹੁਤ ਵਧੀਆ ਹੋ ਗਿਆ ਹੁਣ। ਅਤੇ ਬਸ ਜੀ ਇੱਥੇ ਮੱਥਾ ਟੇਕ ਕੇ ਆਪਾਂ ਆਪਣੇ ਜਿਹੜੇ ਦਰਾਂ ਮੂਹਰੇ ਕੁਟੀਆ ਨਾ ਉੱਥੇ ਮੱਥਾ ਟੇਕਾਂਗੇ।
ਰੀਨੂ ਵੀ ਆ ਗਿਆ ਆਪਣਾ ਸ਼ਿਕਾਰੀ ਬੰਦਾ।
ਨੋ ਜੈਗ ਵੀ ਆ ਗਿਆ। ਰੀਨੂ ਜੈ
ਦਹੀਂ ਗੁਲਗੁਲੇ।
ਗੁਲਗੁਲੇ ਮੈਂ ਖਾਣੇ। ਵਾਹ ਵਾਹ, ਬਸ ਪਾ ਦੇ, ਪਹਿਲਾਂ ਤੇ ਪਾ ਦੇ ਬਾਬੇ ਜੀ।
ਇੱਕ ਇੱਕ ਬਾਅਦ ਉਹਨਾਂ ਨੂੰ।
ਧੰਨ ਧੰਨ ਬਾਬਾ ਸੁੰਦਰ ਦਾਸ ਜੀ। ਲਓ ਜੀ, ਆਪਾਂ ਮੱਥਾ ਟੇਕ ਲਈਏ, ਨਾਲੇ ਕਰਦੀ ਇੱਥੇ ਸਫਾਈ, ਲੇਟ ਹੋ ਗਈ ਅੱਜ।
ਤੇ ਆਪਾਂ ਇਹ ਸੇਮੀਆਂ ਪਾ ਦਿੰਦੇ ਆ, ਮੁੱਲ ਦੀਆਂ ਹੀ ਲਿਆਂਦੀਆਂ ਨੇ, ਦੂਸਰੀਆਂ ਆਪਣੇ ਨਹੀਂ ਹੈਗੀਆਂ, ਉਹ ਮੰਗਾਵਾਂਗੇ ਆਪਾਂ। ਭਰਾ ਨੂੰ ਕਹੂੰਗੀ, ਉੱਥੋਂ ਮਿਲ ਜਾਂਦੀਆਂ ਨੇ, ਉਹਨਾਂ ਦੇ ਨਾਲ ਦੇ ਪਿੰਡ, ਉੱਥੋਂ ਲਿਆਵਾਂਗੇ ਆਪਾਂ। ਵਿੱਚੋਂ ਚੀਨੀ ਪਾ ਦਿੰਦੇ ਆ ਤੇ ਬਸ ਥੋੜੀ ਜਿਹੀ ਉਬਾਲੀ ਦਵਾ ਦਿੰਦੇ ਆ, ਹੋਰ ਇਹਦੇ ਵਿੱਚ ਕੁਝ ਨਹੀਂ ਪਾਉਣਾ ਹੈਗਾ ਆਪਾਂ ਨੇ, ਸਿੰਪਲ ਖਾਂਦਾ ਹੈ। ਇਹ ਤਾਂ ਛੇਤੀ ਬਣ ਜਾਂਦੀਆਂ ਨੇ ਥੋੜੇ ਸੇਕ ਨਾਲ। ਲਓ ਜੀ, ਇੱਥੇ ਲੱਗੇ ਹੁਣ ਆਪਾਂ ਟੈਹਾਂ ਮਾਰਨ। ਸੇਮੀਆਂ ਮੈਂ ਬਣਾਤੀਆਂ ਤੇ ਬੰਦ ਕਰਿਆ ਗੈਸ। ਹੁਣ ਮੈਂ ਜਿਹੜੇ ਕੱਪੜੇ ਪਏ ਥੋੜੇ ਜਿਹੇ ਚੱਕਦੀ ਹਾਂ।
ਕਿਹੜਾ ਉਹ ਰਿਕਾਰਡਿੰਗ ਟੂਰਨਾਮੈਂਟ ਹੋਇਆ ਸੀ, ਆਹ ਵਾਲੇ ਚੈਨਲ ਤੇ ਹੋਇਆ ਸੀ, ਦੇਖ ਲਿਓ ਤੁਸੀਂ।
ਪਾਤਾ ਸੀਗਾ ਪੁੱਤ ਉਦੋਂ।
ਆ ਦੇਖੋ ਤੇ ਆ
ਤੇ ਸਹਿਜ ਨਾ ਜਸਕਰਨ ਰਾਤ ਦਾ ਬਿਮਾਰ ਸੀਗਾ, ਸਵੇਰ ਦਾ ਨਹੀਂ ਇਹ ਬੋਲਿਆ ਹੈਗਾ ਜਮੀ। ਹੁਣ ਖੁਰਾਕਾਂ ਜੀ ਲੈਂਦਾ ਸੀਗੀ ਦੁਪਹਿਰੇ ਲਿਆ ਕੇ ਦਿੱਤੀਆਂ ਤੀ ਇਹਨੂੰ, ਜਿੱਦਾਂ ਫਰਕ ਆ ਹੁਣ ਮਾੜਾ ਜਿਹਾ ਹਿੱਲਿਆ, ਨਹੀਂ ਤਾਂ ਦੁਪਹਿਰ ਦੁਪਹਿਰ ਦਾ ਸੁੱਤਾ ਹੀ ਪਿਆ ਇਹ। ਜਿੱਦਾਂ ਹੀ ਜੱਦੀ ਇਹਨੇ ਦਵਾਈ ਲਈ ਹੈ ਸੌਂ ਗਿਆ ਸੀ, ਪਤਾ ਨਹੀਂ ਨੀਂਦ ਦੀ ਗੋਲੀ ਹਨਾ, ਨੀਂਦ ਨੀਂਦ ਹੋਣੀ ਉਹਦੇ ਵਿੱਚ ਹਨਾ, ਨਸ਼ਾ ਜਿਹਾ ਹੁੰਦਾ ਗੋਲੀਆਂ 'ਚ। ਦਵਾਈ ਲੈ ਕੇ ਸੌਂ ਗਿਆ। ਫਿਰ ਮੈਂ ਵੀ ਇਹਨੂੰ ਕਹਤਾ, ਮੈਂ ਪਿਆ ਰਿਹਾ ਅੱਜ ਵੀ ਫਿਰ ਆਰਾਮ ਆ ਜਾਊਗਾ। ਅੱਜ ਦਾ ਪੇਪਰ ਨਹੀਂ ਸੀਗਾ, ਵੈਸੇ ਸਕੂਲ ਲੱਗਣਾ ਸੀਗਾ, ਫਿਰ ਸਕੂਲ ਭੇਜਿਆ ਹੀ ਨਹੀਂ। ਫਿਰ ਰਾਤ ਇੱਕ ਵਜੇ ਬਿਮਾਰ ਹੋਇਆ ਇਹ, ਇੱਕ ਵਜੇ ਦਾ ਕਹੀ ਜਾਂਦਾ, ਚੱਲ ਮੰਮੀ ਬਾਹਰ ਚੱਲ, ਕਦੇ ਬਾਹਰ ਕਦੇ ਅੰਦਰ, ਬਸ ਐਂ ਕਰੀ ਗਿਆ।
ਉਲਟੀਆਂ ਆਈ ਗਈਆਂ।
ਹੋਰ ਉਲਟੀਆਂ ਹੀ ਲੱਗ ਗਈਆਂ ਇਹਨੂੰ ਰਾਤ ਦੀਆਂ। ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਤੇਰੇ ਗੁਲਗੁਲੇ ਕਚੌਰੀਆਂ ਨੇ ਮੈਨੂੰ ਬਿਮਾਰ ਕਰਤਾ। ਨਾਲੇ ਇਹ ਤਾਂ ਵਿਚਾਰੇ ਨੇ ਖਾਧੀਆਂ ਵੀ ਹੈ ਨਹੀਂ ਇੰਨੀਆਂ। ਕਚੌਰੀ ਖਾਧੀ ਸੀ ਰਾਤ?
ਅੱਧੇ ਚਾਰ ਪੰਜ ਖਾ ਗਿਆ।
ਹਾਂ, ਇੰਨੀਆਂ ਖਾ ਗਿਆ ਤੂੰ?
ਹੂੰ।
ਨਹੀਂ ਪੁੱਤ, ਗੁਲਗੁਲੇ ਖਾਧੇ।
ਗੁਲਗੁਲੇ ਵੀ ਖਾਧੇ ਮੈਂ, ਕਚੌਰੀਆਂ ਖਾਧੀਆਂ ਨੇ। ਪਹਿਲਾਂ ਮੈਂ ਇੱਕ ਲੈ ਗਿਆ, ਫਿਰ ਦੋ ਲੈ ਗਿਆ, ਫਿਰ ਮੈਂ ਇੱਕ ਪਤਾ ਨਹੀਂ ਹੋਰ ਲੈ ਗਿਆ।
ਹਾਂ ਹਾਂ, ਫੇਰ ਚਾਰ ਪੰਜ ਕਿੱਥੋਂ ਹੋ ਗਈਆਂ? ਦੋ ਤਿੰਨ ਕੁ ਖਾ ਲਈਆਂ ਹੋਣੀਆਂ ਨੇ।
ਦੋ ਤੇ ਤਿੰਨ ਖਾਧੀਆਂ ਸਾਰੀਆਂ ਮੈਂ।
ਵੀ ਕਚੌਰੀਆਂ ਨੇ ਵਿਗਾੜ ਕਰਤਾ? ਨਹੀਂ, ਮੈਨੂੰ ਹੋ ਗਿਆ ਜਾਂ ਫਿਰ ਐ ਹੋਊ ਵੀ ਤਲਿਆ ਹੋਇਆ ਹਨਾ, ਇਹਨੇ ਪਾਣੀ ਪੀ ਲਿਆ ਸੀਗਾ ਬਾਅਦ ਚ ਉੱਤੇ ਚ, ਪਤਾ ਨਹੀਂ ਤਾਂ ਹੋ ਗਿਆ।
ਮੈਨੂੰ ਕਹਿੰਦਾ ਕਹਿੰਦਾ ਮਾਤਾ ਰੁੱਸ ਗਈ ਮੰਮੀ, ਕਹਿੰਦਾ ਬੁਖਾਰ ਚੜਾਤਾ ਮੈਨੂੰ ਮਾਤਾ ਨੇ। ਮਾਤਾ ਰੁੱਸ ਗਈ ਸੀ।
ਹੂੰ।
ਕਾਂ ਆ ਗਏ ਵਾਪਸ ਉਹਦੇ ਆਉਣ ਲੱਗੇ।
ਹੂੰ।
ਲਓ ਜੀ, ਟਾਈਮ ਮਾਰ ਲਈਏ, ਫਿਰ ਮਿਲਦੇ ਆਪਾਂ।
ਸਕੂਲੋਂ ਆ ਗਏ। ਲੱਖ ਰੱਖ ਕੇ ਖਾਗਰਾ ਖਾਗਰਾ।
ਬੰਦ ਕਰ ਦੇ, ਬੰਦ।
ਕਿੰਨਾ ਚਿਰ ਮੰਮਾ?
ਟਾਈਮ ਤਾਂ ਲੱਗੇ ਜਾਂਦਾ, ਟਾਈਮ ਤਾਂ ਲੱਗੇ ਜਾਂਦਾ।
ਹੈ
ਗਿਆ ਨੂੰ,
ਹੈ ਕੀ ਆਂਦੀਆਂ?
ਗਿਆ ਨੂੰ ਟਾਈਮ ਤਾਂ ਲੱਗ ਜਾਂਦਾ।
ਕਿਉਂ?
ਗਾ ਨੇੜੇ ਹੀ ਆ,
ਕਿੱਥੇ ਆ?
ਦਸ ਪੰਦਰਾਂ ਮਿੰਟ, ਦਸ ਕੁ ਮਿੰਟ ਤਾਂ ਜਾਣ ਨੂੰ ਲੱਗੇ ਹੋਣਗੇ।
ਕਿੱਥੇ ਗਾ?
ਦਸ ਮਿੰਟ ਲੱਗ ਜਾਂਦੇ ਜਾਣ ਨੂੰ।
ਕਿੱਥੇ ਆ?
ਫਿਰ ਉੱਥੇ ਬੈਠਣਾ ਵੀ ਹੈ।
ਕਿੱਥੇ ਆ ਮੰਮਾ? ਹੈ ਕਿੱਥੇ ਆ?
ਜੇ ਨਹਿਰ ਕੋਲ
ਕਿਹੜੀ
ਗੜੀ ਵਾਲੀ
ਗੜੀ ਵਾਲੀ ਕਿਹੜੀ ਆ?
ਬੱਸ ਚੜ੍ਹਦੇ ਨੇ ਜਿੱਥੇ ਬੱਸ ਸਟੈਂਡ,
ਬੱਸ ਸਟੈਂਡ ਕਿਹੜੀ?
ਬੱਸ ਸਟੈਂਡ ਤੋਂ
ਕਿਹੜਾ? ਆ
ਐਨੂੰ ਤਾਂ ਬਣਾ ਦੇ। ਅੜ ਗਈ।
ਚੱਲ ਆ
ਕੱਖਾਂ ਦੇਖ ਕੇ ਤਾਂ ਉੱਥੇ ਅੜ ਜਾਂਦੀ ਆ। ਵੀ ਖਾ ਤਾਂ ਲੈ ਤੁਸੀਂ ਆਪਦੇ ਹਿੱਸੇ ਦੇ।
ਚੱਲ ਤਾਂ
ਅੜੇ ਲੈ ਜਾਏਗਾ
ਛੋਟੀ। ਯੈਸ।
ਬੰਦ ਤੂੰ।
ਅੱਜ ਪਾਣੀ ਨਾ ਮੈਂ ਵੀ ਲੱਗ ਤਾਂ ਪੀਂਦੀ ਨਹੀਂ ਮੈਂ
ਹੁਣ ਗਰਮੀ ਆ ਗਈ, ਹੁਣ ਪੀਆ ਕਰੂਗੀ।
ਕੱਟੀ ਛੋਟੀ ਨਾ। ਇਹ ਤਾਂ ਕਿੰਨਾ ਚਿਰ ਲੱਗਿਆ? ਕਿੱਥੇ ਗਾ ਹੈ? ਐ ਮੈਂ ਛੱਡ ਦਿੱਤੀ ਇੰਨੇ ਛੋਟੇ ਛੋਟੇ ਨੂੰ।
ਇੱਥੇ ਆਪਾਂ ਨੇ ਪਸ਼ੂਆਂ ਨੂੰ ਪਾਣੀ ਪਿਲਾਤਾ ਸੀਗਾ, ਨਾਲੇ ਫਰਸ਼ ਵੀ ਸੁੰਬਰਤਾ ਸੀਗਾ। ਤੇ ਹੁਣ ਲੈ ਕੇ ਜਾਵਾਂਗੇ ਛਟੀਆਂ ਥੋੜ੍ਹੀਆਂ ਜਿਹੀਆਂ, ਚੁੱਲ੍ਹੇ 'ਚ ਅੱਗ ਬਾਲਾਂਗੇ। ਥੋੜ੍ਹਾ ਜਿਹਾ ਲੈ ਕੇ ਜਾਂਦੇ ਹੁੰਦੇ ਹਾਂ, ਬਾਲਣ ਵੀ ਵਾਧੂ ਪਿਆ ਨਾ ਰਹੇ ਉੱਤੇ, ਬਸ ਜੇ ਥੋੜ੍ਹੇ ਜਿਹੇ ਨਾਲੇ ਸਰ ਜਾਂਦਾ ਆਪਣਾ, ਹੈ ਨਾ। ਰੋਜ਼ ਦੀ ਰੋਜ਼ ਲੈ ਜਾਂਦੇ ਹੁੰਦੇ ਹਾਂ। ਅਤੇ ਅੱਜ ਆਪਾਂ ਟਮਾਟਰਾਂ ਦੀ ਸਬਜ਼ੀ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਬਣੇ ਰਹੋ ਬਲੌਗ ਦੇ ਨਾਲ।
ਲੈ ਪਾਣੀ ਉਹ ਬਾਹਰ ਛਡਾਤਾ ਤੈਨੂੰ,
ਉਹ ਮੈਂ ਕੀ ਕਰਾਂ, ਚੋਈ ਜਾਂਦਾ ਅੰਦਰੋਂ। ਆ ਆ ਗਈਆਂ।
ਜਾ ਬਾਹਰ ਕੱਢ ਕੇ ਕੱਢੇ। ਲਓ ਜੀ, ਆਪਾਂ ਅੱਜ ਬਣਾਵਾਂਗੇ ਟਮਾਟਰਾਂ ਦੀ ਚਟਣੀ, ਖੱਟੀ ਮਿੱਠੀ, ਬਹੁਤ ਸਵਾਦ ਲੱਗਦੀ ਆ। ਕਾਫੀ ਪਏ ਸੀਗੇ ਟਮਾਟਰ, ਮੈਂ ਕਿਹਾ ਚੱਲ ਕੀ ਕਰਨੇ ਨੇ ਵੀ ਇੰਨੇ ਖਰਾਬ ਨਾ ਹੋ ਜਾਣ, ਵੀ ਅੱਜ ਚਟਣੀ ਬਣਾ ਲੈਂਦੇ ਆ।
ਚਲੋ
ਜਸਕਰਨ ਨੇ ਪਾਣੀ ਛਡਾਤਾ, ਜਸਕਰਨ ਕੁੱਟਣ ਲੱਗਿਆ ਹੋਇਆ ਤਾ, ਪਿਆਜ਼ਾਂ ਨੇ ਪਾਣੀ ਛੱਡਤਾ, ਹੁਣ ਛਿੱਟੇ ਪੈ ਰਹੇ ਤੇ।
ਚਲੋ ਚਲੋ, ਚੱਲ ਚੱਲ ਹੁਣ ਚੱਲ, ਇੱਧਰ ਆ ਜਾ। ਤਾਂ
ਮਿਰਚਾਂ ਨਹੀਂ ਕੁੱਟੀਆਂ ਹੈਗੀਆਂ ਇਹਦੇ ਵਿੱਚ, ਸਿਰਫ ਟਮਾਟਰ, ਪਿਆਜ਼, ਅਦਰਕ ਉਹੀ ਕੁੱਟਿਆ। ਮਿਰਚ ਆਪਾਂ ਇਦਾਂ ਹੀ ਪਾਵਾਂਗੇ, ਮਿਰਚ ਪਤਾ ਨਹੀਂ ਪਾਈਆਂ, ਜਸਕਰਨ ਕੁੱਟ ਰਿਹਾ ਸੀਗਾ, ਮੈਂ ਕਿਹਾ ਮਿਰਚ ਅੱਖਾਂ 'ਚ ਨਾ ਪੈ ਜਾ।
ਆ ਲੈ।
ਟਮਾਟਰਾਂ ਨੂੰ ਨਾ ਇਹਦੇ ਵਿੱਚ ਭੁੰਨ ਲਾਂਗੇ ਆਪਾਂ।
ਲਿਆ ਫੜਾ, ਫੜਾ ਦੇ।
ਖੜ ਜਾ, ਮੈਂ ਪਾ ਦਾਂ, ਫੜਾ ਦਿੰਦੀ ਆ,
ਆ ਤਾਂ ਫੜਾ ਕਰਛੇ।
ਪਾ ਦੇ ਵਿੱਚ।
ਚੀਨੀ ਪਾਣਾ
ਚੀਨੀ ਬਾਅਦ 'ਚ ਪਾਵਾਂਗੇ ਭੁੰਨੇ ਤੋਂ।
ਨਾ ਨਾ, ਫੜਾ ਫੜਾ ਦੇ।
ਹਾਲੇ ਫੜਾਉਣੀ ਆ ਪੁੱਤ, ਹੱਥ ਜਲ ਜਾਣਾ।
ਪਾਣੀ ਕਿੰਨੇ ਛੱਡਤਾ ਯਾਰ, ਫੜਾ।
ਇਹ ਇਸੇ ਪਾਣੀ 'ਚ ਭੁੱਜ ਜਾਣਾ ਇਹਨਾਂ ਨੇ ਟਮਾਟਰਾਂ ਨੇ।
ਅੱਗੇ ਬਣਾਈ ਆ ਕਦੇ?
ਮੈਂ ਬਥੇਰੀ ਵਾਰ ਬਣਾਈ ਆ, ਉੱਥੇ ਪਿੰਡ ਬਣਾਉਂਦੀ ਹੁੰਦੀ,
ਉਰੇ ਨਹੀਂ।
ਉਰੇ ਉਰੇ ਵੀ ਇੱਕ ਦੋ ਵਾਰ ਬਣਾਈ। ਗੰਢੂਆਂ 'ਚ ਵੱਧ ਬਣਾਉਂਦੀ ਹੁੰਦੀ, ਪੇਕੇ ਆਪਦੇ।
ਚੀਨੀ ਪਾ ਲਾ।
ਛੱਡ ਪੈ ਗਿਆ, ਲਾਈ ਚੱਲ।
ਥੱਲੇ ਰੱਖ ਲੈ। ਬਸ ਇਹਦੇ ਵਿੱਚ ਭੁੰਨ ਲਾਂਗੇ ਹੁਣ ਆਪਾਂ। ਮਸਾਲੇ ਆਪਣੇ ਪਾਤੇ, ਲੂਣ ਮਿਰਚ, ਤੇ ਜਸਕਰਨ ਹਿਲਾ ਦੂਗਾ ਜਦ ਮੈਂ ਆਟਾ ਚੱਕ ਲਿਆ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਆਪਾਂ ਨੇ ਆਟਾ ਵੀ ਗੁੰਨ ਲਿਆਂਦਾ। ਇੱਧਰ ਇੱਧਰ ਜਸਕਰਨ ਬੈਠਾ ਹੈ।
Hello guys.
ਹਮ, ਤੇ ਤਵਾ ਆਪਾਂ ਨੇ ਰੱਖ ਲਿਆ, ਰੋਟੀ ਲਾਉਂਦੇ ਆ। ਰੋਟੀ ਲਾਉਣ ਨੂੰ ਹਨੇਰਾ ਹੋ ਜਾਣਾ ਆਪਾਂ ਨੂੰ ਰੋਟੀ ਲਾਉਂਦੇ ਨੂੰ। ਤੇ ਆਪਾਂ ਆਪਣੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ Sat ਸ਼੍ਰੀ ਅਕਾਲ।
ਤੱਕ ਲੈ ਬਾਏ ਬਾਏ।
ਤਦ ਤੱਕ ਲਈ Sat SHREE AAKAL JI.